ਗੁਰਬਾਣੀ ਤੇ ਇੱਕ ਗੱਲ ਕਹਿੰਦੀ ਹੈ ਕਿ ਤੇਰੇ ਪੱਲੇ ਮਹਾਰਾਜ ਨੇ ਕੁਝ ਦਿੱਤਾ ਹੀ ਨਹੀਂ, ਤੇਰੇ ਪੱਲੇ ਮਹਾਰਾਜ ਨੇ ਕੁਝ ਦਿੱਤਾ ਹੀ ਨਹੀਂ, ਤੂੰ ਤੇ ਕੁਝ ਵੀ ਨਹੀਂ ਕਰ ਸਕਦਾ। ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ, ਮਹਾਰਾਜ ਕਹਿੰਦੇ, ਪਹਿਲੈ ਪਿਆਰ ਲਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸੁਧ, ਤੀਜੈ ਭਈਆ ਬਾਬੀ ਬੇਬ, ਚੌਥੈ ਪਿਆਰ ਉਪੰਨੀ ਖੇਡ। ਕਹਿੰਦੇ ਇਸ ਸ਼ਬਦ ਨੂੰ ਨਾ ਕਦੇ ਪੜ੍ਹ ਕੇ ਵੇਖਿਓ। ਜਿਸ ਦਿਨ ਇਸ ਸ਼ਬਦ ਨੂੰ ਪਿਆਰ ਨਾਲ ਪੜ੍ਹੋਗੇ ਨਾ, ਧੰਨ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨੂੰ ਸਮਝੋਗੇ, ਸਾਨੂੰ ਜੀਵਨ ਦੀ ਜਾਂਚ ਪਤਾ ਲੱਗ ਜਾਏਗੀ। ਮਹਾਰਾਜ ਕਹਿੰਦੇ ਬੰਦੇ ਦੇ ਹੱਥ ਕੁਛ ਨਹੀਂ ਹੈ, ਬੰਦਾ ਤੇ ਐਂ ਵਹਿਮ ਦੇ ਵਿੱਚ ਤੁਰਿਆ ਫਿਰਦਾ। ਕਿਵੇਂ? ਦੇਖੋ ਜੀ, ਅੱਜ 70-80% ਲੋਕ ਉਹ ਨੇ ਨਵੇਂ ਜੋੜੇ ਜਿਨ੍ਹਾਂ ਦੇ ਘਰੇ ਔਲਾਦ ਹੈ ਨਹੀਂ। ਜੇ ਬੰਦੇ ਹੱਥ ਪਾਵਰ ਹੋਵੇ ਤੇ ਕੋਈ ਇਸ ਸੰਸਾਰ ਦੇ ਵਿੱਚ ਬੇਔਲਾਦਾ ਨਾ ਹੋਵੇ। ਕਈਆਂ ਦੇ ਘਰੇ ਧੀਆਂ ਨੇ, ਉਹ ਪੁੱਤਰ ਭਾਲਦੇ ਫਿਰਦੇ ਆ। ਜੇ ਬੰਦੇ ਦੇ ਹੱਥ ਪਾਵਰ ਹੋਵੇ ਤੇ ਧੀ ਨੂੰ ਹੋਣ ਹੀ ਨਾ ਦੇਵੇ, ਪੁੱਤਰ ਹੀ ਪੁੱਤਰ ਹੋ ਜਾਣ। ਮਹਾਰਾਜ ਕਹਿੰਦੇ ਨੇ ਕਿ ਮਾਤਾ ਦੇ ਗਰਭ ਦੇ ਵਿੱਚ 9 ਮਹੀਨੇ ਬੱਚਾ ਪਲਦਾ ਹੈ, 9 ਮਹੀਨੇ ਬੱਚਾ ਪਲਦਾ ਹੈ ਜੀ। ਸਭ ਤੋਂ ਪਹਿਲੀ ਗੱਲ ਤੇ ਪਲੇਗਾ ਉਹਦੇ ਗਰਭ ਦੇ ਵਿੱਚ ਜਿਹਦੇ ਤੇ ਪ੍ਰਮਾਤਮਾ ਦੀ ਕਿਰਪਾ ਹੋਊਗੀ। ਬਿਨਾਂ ਪ੍ਰਮਾਤਮਾ ਦੀ ਕਿਰਪਾ ਤੋਂ ਬਥੇਰੇ ਬੇਔਲਾਦੇ ਤੁਰੇ ਫਿਰਦੇ ਆ। ਫਿਰ ਮਾਤਾ ਦੇ ਗਰਭ ਦੇ ਵਿੱਚ ਬੱਚਾ ਹੈ ਕਿ ਬੱਚੀ ਹੈ, ਉਹ ਵੀ ਪ੍ਰਮਾਤਮਾ ਦੀ ਮਰਜ਼ੀ ਹੈ, ਬੰਦਾ ਕੁਛ ਨਹੀਂ ਕਰ ਸਕਦਾ। 9 ਮਹੀਨੇ ਕੌਣ ਬੱਚੇ ਨੂੰ ਸਵਾਉਂਦਾ ਹੈ, ਕੌਣ ਖਵਾਉਂਦਾ ਹੈ, ਕੌਣ ਪਿਆਉਂਦਾ ਹੈ, ਕੌਣ ਖਿਡਾਉਂਦਾ ਹੈ, ਕੋਈ ਨਹੀਂ ਜਾਣਦਾ। ਉਹਦੇ ਗਰਭ ਦੇ ਵਿੱਚ ਬੱਚਾ ਹੈ ਕਿ ਬੱਚੀ ਹੈ, ਕੁਛ ਨਹੀਂ ਪਤਾ। ਤੇ ਸਾਧ ਸੰਗਤ ਜੀ, ਗੁਰਬਾਣੀ ਕਹਿੰਦੀ ਹੈ, ਉੱਥੇ ਕੌਣ ਸਾਧ ਸੰਗਤ ਰੱਖਦਾ? ਗੰਦੇ ਟੋਭੇ ਦੇ ਕੰਢੇ ਨਹੀਂ ਖੜਿਆ ਜਾਂਦਾ ਬੰਦੇ ਕੋਲੇ। ਜਿਹੜਾ ਟੋਭਾ ਗੰਦਾ ਹੋਵੇ ਨਾ, ਕਿਸੇ ਨਾਲੀ ਵਿੱਚ ਮੁਸ਼ਕ ਮਾਰਦੀ ਹੋਵੇ, ਉਹਦੇ ਕੋਲ ਦੀ ਨਹੀਂ ਲੰਘਿਆ ਜਾਂਦਾ। ਤੇ 9 ਮਹੀਨੇ ਬੱਚਾ ਮਾਤਾ ਦੇ ਗਰਭ ਦੇ ਵਿੱਚ ਗੰਦਗੀ ਵਿੱਚ ਪੁੱਠਾ ਲਮਕਿਆ ਹੁੰਦਾ, ਉੱਥੇ ਕੌਣ ਰੱਖਦਾ? ਕਹਿੰਦੇ ਉੱਥੇ ਪਰਮਾਤਮਾ ਨੇ ਪੈਦਾ ਕੀਤਾ ਸੀ, ਪਰਮਾਤਮਾ ਨੇ ਮਾਤਾ ਦੇ ਸਰੀਰ ਤੋਂ ਜਰੀਆ ਬਣਾਇਆ। ਜਰੀਆ ਕੀ ਬਣਾਇਆ? ਇੱਕ ਨਾੜੂ, ਮਾਤਾ ਦੇ ਸਰੀਰ ਦੇ ਨਾਲ ਨਾੜੂ ਜੋੜ ਦਿੱਤਾ। ਸਾਹ ਵੀ ਉਹਦੇ ਨਾਲ ਚੱਲੀ ਜਾਂਦੇ ਨੇ, ਖੁਰਾਕ ਵੀ ਉਹਦੇ ਨਾਲ ਚੱਲੀ ਜਾਂਦੀ ਹੈ। ਤੇ ਸਾਧ ਸੰਗਤ ਜੀ, ਅਸੀਂ ਤੇ ਕੁਝ ਨਹੀਂ ਕੀਤਾ ਨਾ, ਸਾਡੇ ਹੱਥ ਤੇ ਕੁਝ ਨਹੀਂ, ਅਸੀਂ ਤੇ ਇਹ ਵੀ ਨਹੀਂ ਜਾਣਦੇ ਬਈ ਉਹ ਕੀ ਕਰਦਾ ਪਿਆ। ਫਿਰ ਮਹਾਰਾਜ ਕਹਿੰਦੇ, ਪਹਿਲੇ ਪਿਆਰ ਲਗਾ ਥਣ ਦੁੱਧ। ਜਦੋਂ ਮਾਤਾ ਦੇ ਗਰਭ ਚੋਂ ਬਾਹਰ ਆਇਆ, ਦਾਈ ਸਭ ਤੋਂ ਪਹਿਲਾਂ ਕੀ ਕਰਦੀ ਹੈ? ਉਹ ਨਾੜੂ ਵੱਢਦੀ ਹੈ। ਜਦੋਂ ਨਾੜੂ ਨੂੰ ਵੱਢ ਦਿੱਤਾ ਜਾਂਦਾ ਹੈ, ਹੈਰਾਨੀ ਦੀ ਗੱਲ ਵੇਖੋ, ਮਾਤਾ ਦੇ ਸਰੀਰ ਵਿੱਚ ਦੁੱਧ ਪ੍ਰਗਟ ਹੋ ਗਿਆ। ਬੱਚੇ ਦੇ ਜਨਮ ਤੋਂ ਪਹਿਲਾਂ ਦੁੱਧ ਨਹੀਂ ਸੀ, ਕਿੱਥੋਂ ਦੁੱਧ ਆਇਆ?
ਕਿਉਂ? ਕਿਉਂਕਿ ਬਣਾਉਣ ਵਾਲੇ ਨੂੰ ਚਿੰਤਾ ਸੀ, ਉਹਨੂੰ ਪਤਾ ਸੀ ਕਿ ਇਹਨੂੰ ਸ੍ਰਿਸ਼ਟੀ ਦਾ ਪਾਣੀ ਵੀ ਨਹੀਂ ਪਚਣਾ। ਆਮ ਲੋਕ ਕਹਿੰਦੇ ਨੇ ਨਾ ਕਿ ਬੱਚੇ ਨੂੰ ਪਾਣੀ ਵੀ ਨਹੀਂ ਪਚਦਾ ਹੁੰਦਾ ਜਨਮ ਲੈਣ ਤੋਂ ਬਾਅਦ। ਤੇ ਉਹਦੇ ਮਾਤਾ ਦੇ ਸਰੀਰ ਵਿੱਚ ਦੁੱਧ ਪ੍ਰਗਟ ਕੀਤਾ ਵੀ ਇਹਨੂੰ ਕੁੱਖ ਨਹੀਂ, ਖਾ ਪੀ ਕੁਛ ਨਹੀਂ ਸਕਦਾ ਏ। ਉਹਨੂੰ ਚਿੰਤਾ ਸੀ, ਉਹਨੇ ਮਾਤਾ ਦੇ ਸਰੀਰ ਵਿੱਚ ਦੁੱਧ ਦਿੱਤਾ। ਫਿਰ ਮਹਾਰਾਜ ਕਹਿੰਦੇ ਨੇ, ਜੇ ਬੰਦਾ ਇੰਨਾ ਸਾਧ ਸੰਗਤ ਜੀ ਤਾਕਤਵਰ ਹੈ, ਜੇ ਬੰਦੇ ਦੇ ਹੱਥ ਪਾਵਰ ਹੈ, ਤੇ ਰੱਖੇ ਖਾਂ ਸਾਰੀ ਜ਼ਿੰਦਗੀ ਸਾਧ ਸੰਗਤ ਜੀ ਆਪਣੇ ਮਾਤਾ ਦੇ ਸਰੀਰ ਵਿੱਚ ਦੁੱਧ ਬਣਾਵੇ, ਨਹੀਂ ਬਣਦਾ। ਜੇ ਸਾਧ ਸੰਗਤ ਜੀ ਮਹਾਰਾਜ ਨੇ ਪੈਦਾ ਕੀਤਾ ਸੀ, ਉਹਨੇ ਚਿੰਤਾ ਕੀਤੀ। ਉਸ ਤੋਂ ਬਾਅਦ ਦੂਜੈ ਮਾਏ ਬਾਪ ਕੀ ਸੁਧ, 4 ਮਹੀਨੇ ਤੱਕ ਬੱਚਾ ਮਾਤਾ ਪਿਤਾ ਵੱਲ ਵੇਖਦਾ ਵੀ ਨਹੀਂ, ਉਹਨੂੰ ਇਹ ਨਹੀਂ ਪਤਾ ਹੁੰਦਾ ਕੌਣ ਮਾਂ ਹੈ, ਕੌਣ ਪਿਓ ਹੈ। ਉਹ ਗੱਲ ਵੱਖਰੀ ਹੈ, ਪਿੰਡ ਵਾਲਿਆਂ ਨੇ ਸਾਧ ਸੰਗਤ ਜੀ ਉਹ ਕਹਾਵਤ ਬਣਾਈ ਹੈ ਕਿ ਬੇਮਾਤਾ ਫਲਾਣਾ ਕਰਦੀ ਹੈ, ਉਹ ਪਰਮਾਤਮਾ ਉਹਨੂੰ ਹਸਾਉਂਦਾ, ਉਹਦੀ ਮਤੀ ਬਣੀ ਨਹੀਂ ਹੁੰਦੀ ਹਜੇ, ਉਹਨੂੰ ਸੁੱਧ ਬੁੱਧ ਹੀ ਨਹੀਂ ਹੁੰਦੀ। ਉਹਨੂੰ ਸਿਰਫ ਇਹ ਹੁੰਦਾ ਹੈ ਕਿ ਵੀ ਮੇਰੀ ਭੁੱਖ ਹੈ ਤੇ ਮੇਰਾ ਸਰੀਰ ਹੈ, ਉਹਨੂੰ ਹੋਰ ਕੁਝ ਨਹੀਂ ਪਤਾ। ਮਹਾਰਾਜ ਕਹਿੰਦੇ ਨੇ, ਦੂਜੈ ਮਾਏ ਬਾਪ ਕੀ ਸੁਧ, ਜੇ ਬੰਦਾ ਕੁਝ ਪਾਵਰ ਰੱਖਦਾ ਹੋਵੇ ਤੇ ਜੰਮਦੇ ਹੀ ਸਾਰ ਮਾਂ ਪਿਓ ਕਹਾ ਲਵੇ, ਉਹ ਪਰਮਾਤਮਾ ਆਪਣੀ ਮਰਜ਼ੀ ਨਾਲ ਉਹਨੂੰ ਮੱਤ ਬਖਸ਼ਦਾ ਹੈ। ਫਿਰ ਉਹ ਆਪਣੇ ਮਾਤਾ ਪਿਤਾ ਨੂੰ ਪਛਾਣਨਾ ਸ਼ੁਰੂ ਕਰਦਾ ਹੈ। ਸਾਧ ਸੰਗਤ ਜੀ, ਉਹਨੂੰ ਮਾਤਾ ਪਿਤਾ ਦੀ ਸੋਝੀ ਆਉਂਦੀ ਆ। ਤੀਜੈ ਭਈਆ ਭਾਬੀ ਬੇਬ, ਚੌਥੈ ਪਿਆਰ ਉਪੰਨੀ ਖੇਡ। ਫਿਰ ਮਹਾਰਾਜ ਕਹਿੰਦੇ, ਜਿਵੇਂ ਜਿਵੇਂ ਬੱਚਾ ਵੱਡਾ ਹੋਈ ਜਾਂਦਾ ਹੈ, ਬੱਚੇ ਦੇ ਦੰਦ ਆਈ ਜਾਂਦੇ ਨੇ, ਮਾਤਾ ਦੇ ਸਰੀਰ ਚੋਂ ਦੁੱਧ ਸੁੱਕਣਾ ਸ਼ੁਰੂ ਹੋ ਜਾਂਦਾ। ਫਿਰ ਸਾਧ ਸੰਗਤ ਜੀ, ਉਹ ਸਾਰੇ ਟੱਬਰ ਦੇ ਵਿੱਚ ਪ੍ਰੇਮ ਭਰ ਦਿੰਦਾ ਹੈ, ਬੱਚੇ ਦੇ ਅੰਦਰ ਪ੍ਰੇਮ ਭਰ ਦਿੰਦਾ, ਉਹ ਸੋਹਣਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਕਦੇ ਕੋਈ ਚੱਕ ਕੇ ਲੈ ਗਿਆ, ਕਦੇ ਕੋਈ ਚੱਕ ਕੇ ਲੈ ਗਿਆ, ਕਦੇ ਕਿਸੇ ਨੇ ਬੁਰਕੀ ਪਾਤੀ, ਕਦੇ ਕਿਸੇ ਨੇ ਪਾਤੀ, ਉਹਦੇ ਨਾਲ ਰੱਜ ਜਾਂਦਾ ਹੈ। ਹੁਣ ਮਹਾਰਾਜ ਕਹਿੰਦੇ, ਤੂੰ ਕਿੱਥੇ ਐ? ਇਹ ਸਾਰੇ ਰੋਲ ਦੇ ਵਿੱਚ ਤੇਰਾ ਕੀ ਰੋਲ ਹੈ? ਆਪਣੇ ਆਪ ਨੂੰ ਸੋਚ। ਅਸੀਂ ਤੇ ਬੇਫਜ਼ੂਲ ਦੇ, ਗਲਤ ਨਾ ਸਮਝਿਓ, ਘੜੰਮ ਚੌਧਰੀ ਬਣੇ ਫਿਰਦੇ ਹਾਂ ਕਿ ਅਸੀਂ ਸਭ ਕੁਝ ਕੀਤਾ। ਮਹਾਰਾਜ ਕਹਿੰਦੇ, ਨਹੀਂ ਕੁਝ ਵੀ ਕਰ ਸਕਦਾ।